Action of self-defense. Having seen the video of myself, I want to tell everybody directly, that is bullshit. This was an agent recklessly using power.
Life and the other officers around him and the safety of the public fired defensive shots. He used his training to save his own life and that of his colleagues.
America ਦੇ ਵਿੱਚ ਸਾਰੀਆਂ ਹੀ ਹੱਦਾਂ ਪਾਰ ਹੋ ਗਈਆਂ ਤੇ ਹੁਣ ਜਿਹੜੇ ICE ਦੇ ਏਜੰਟ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੰਨੀ ਗੁੰਡਾਗਰਦੀ ਕਰਦੇ ਪਏ ਤੇ ਉਹਨਾਂ ਦੀ ਗੁੰਡਾਗਰਦੀ ਦੀ ਇੱਕ ਵੀਡੀਓਜ਼ ਲਗਾਤਾਰ ਵਾਇਰਲ ਹੋ ਰਹੀ ਆ ਕਿ ਕਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਉਹ ਆਪਣੀ ਹੱਦਾਂ ਪਾਰ ਕਰਦੇ ਪਏ ਸੀਗੇ, ਪਰ ਅੱਜ ਉਹਨਾਂ ਨੇ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ ਤੇ ਇੱਕ ਦੀ ਜਾਨ ਲੈ ਲਈ ਹੈ। ਜੀ ਹਾਂਜੀ, ਗੋਲੀਆਂ ਚਲਾਉਂਦੇ ICE ਦੇ ਏਜੰਟ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਗੋਲੀਆਂ ਮਾਰ ਕੇ ਇੱਕ ਔਰਤ ਦੀ ਹੱਤਿਆ ਕਰ ਦਿੱਤੀ ਹੈ। ਜੀ ਹਾਂਜੀ, ਹਾਲਾਤ ਇੰਨੇ ਕੁ ਤਣਾਅਪੂਰਨ ਬਣੇ ਹੋਏ ਆ ਮਿਨੀਸੋਟਾ ਦੇ ਵਿੱਚ ਕਿ ਸੋਚ ਤੋਂ ਪਰੇ ਹੋਇਆ ਹੈ। ਤੁਹਾਨੂੰ ਪਤਾ ਹੈ ਕਿ ਲਾਸਟ ਦਿਨਾਂ ਤੋਂ ਬਹੁਤ ਹੀ ਵੀਡੀਓਜ਼ ਵਾਇਰਲ ਹੋ ਰਹੀਆਂ ਕਿ ਖਾਲੀ ਮਿਨੀਸੋਟਾ ਦੇ ਵਿੱਚ ਉਹੀ 10 ਲੱਖ ਲੋਕਾਂ ਨੂੰ ਡਿਪੋਰਟ ਕੀਤਾ ਜਾਣਾ ਤੇ ਉਹਦੇ ਲਈ 2000 ਫੈਡਰਲ ਏਜੰਟ, ICE agent ਔਰ ਤਾਇਨਾਤ ਕੀਤੇ ਗਏ ਉੱਥੇ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਡਿਟੇਨ ਕਰੋ ਤੇ ਚੁੱਕੋ ਤੇ ਇਹਨਾਂ ਨੂੰ ਇੱਥੋਂ ਬਾਹਰ ਕੱਢੋ। ਤੇ ਉਸੇ ਦੇ ਤਹਿਤ ਤੁਹਾਨੂੰ ਪਤਾ ICE ਨੂੰ ਖੁੱਲੀ ਛੁੱਟੀ ਦਿੱਤੀ ਹੋਈ ਹੈ ਕਿ ਜੋ ਤੁਸੀਂ ਕਰਨਾ ਕਰੋ, ਫ੍ਰੀ ਹੈਂਡ ਕੀਤਾ ਹੋਇਆ ਟਰੰਪ ਸਾਹਿਬ ਨੇ, ਤੇ ਜਿਹਦੇ ਨਤੀਜੇ ਦੇ ਵਜੋਂ ਅੱਜ ਉਹ ਚੀਜ਼ ਹੋ ਗਈ ਜਿਹਦਾ ਸਾਰਿਆਂ ਨੂੰ ਡਰ ਸੀਗਾ ਕਿ ਫੈਡਰਲ ਏਜੰਟ ਆ, ਜਿਹੜੇ ICE ਦੇ ਏਜੰਟ ਆ, ਉਹ ਇਹ ਬਹੁਤ ਜਲਦ ਹੀ ਕਰਨ ਜਾ ਰਹੇ ਆ। ਜੀ ਹਾਂਜੀ, ਇਹਨਾਂ ਨੇ ਇੱਕ ਔਰਤ ਦੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਔਰ ਐਸੇ ਹੀ ਤਰ੍ਹਾਂ ਜਦੋਂ ਦੀ ਇਹ ਵੀਡੀਓ ਵਾਇਰਲ ਹੋਈ ਹੈ, ਜਦੋਂ ਇਹ ਦੁਰਘਟਨਾ ਵਾਪਰੀ ਆ, ਉਸ ਤੋਂ ਬਾਅਦ Kristi Noem ਤੇ ਇੱਥੋਂ ਦੇ ਗਵਰਨਰ ਦਾ ਬਿਆਨ ਆਇਆ, ਜਿਨ੍ਹਾਂ ਦਾ ਬਿਆਨ ਆਹਮਣੋ ਸਾਹਮਣੇ ਆਇਆ ਦੋਨਾਂ ਦਾ। ਤੇ Kristi Noem ਦਾ ਬਿਆਨ ਇਹ ਆਇਆ ਕਿ ਜਿਹੜੇ ਫੈਡਰਲ ਏਜੰਟ ਸੀਗੇ, ਜਿਹੜੇ ICE ਦੇ ਏਜੰਟ ਸੀਗੇ, ਉਹ ਇੱਕ ਲਾਅ ਪੂਰਵਕ ਆਪਣਾ ਆਪਰੇਸ਼ਨ ਕਰਦੇ ਪਏ ਸੀਗੇ ਡਿਟੇਨਿੰਗ ਦੇ ਲਈ, ਪਰ ਇਸ ਔਰਤ ਨੇ ਉਹਨਾਂ ਨੂੰ ਆਪਣੀ ਗੱਡੀ ਦੇ ਨਾਲ ਕੁਚਲਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਹਦੇ ਕਰਕੇ ਇਹਨੂੰ ਗੋਲੀਆਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਚਲਾਉਣੀਆਂ ਪਈਆਂ। ਸੋ ਤੁਸੀਂ ਸੋਚ ਲਓ, Kristi Noem ਨੇ ਤਾਂ ਜੀ ਸੈਲਫ ਡਿਫੈਂਸ ਕਹਿ ਦਿੱਤਾ ਕਿ ਸੈਲਫ ਡਿਫੈਂਸ ਦੇ ਵਿੱਚ ਗੋਲੀਆਂ ਚਲਾਈਆਂ, ਪਰ ਜਿਹੜੀ ਵੀਡੀਓ ਆ ਰਹੀ ਆ ਉਹ ਸਾਰਿਆਂ ਨੂੰ ਪਤਾ ਹੈ ਕਿ ਉਹ ਸੈਲਫ ਡਿਫੈਂਸ ਨਹੀਂ ਸੀ। ਉਹ ਔਰਤ ਉੱਥੋਂ ਗੱਡੀ ਲੈ ਕੇ ਨਿਕਲ ਰਹੀ ਸੀ, ਪਰ ਸਾਈਡ ਤੋਂ ਆਏ ਇੱਕ ICE ਦੇ ਆਫੀਸਰ ਨੇ ਸਿੱਧੀਆਂ ਹੀ ਗੋਲੀਆਂ ਮਾਰ ਦਿੱਤੀਆਂ। ਜੀ ਹਾਂਜੀ, ਇਹ ਵੀਡੀਓ ਨੇ ਸਾਰਾ ਕੁਝ ਸਾਫ਼ ਕਰ ਦਿੱਤਾ। ਤੇ ਤੁਸੀਂ ਆਹ ਦੇਖ ਲਓ, Homeland Security Secretary Kristi Noem ਕੀ ਕਹਿ ਰਹੀ ਆ।
Officer, fearing for his life and the other officers around him and the safety of the public, fired defensive shots. He used his training to save his own life and that of his colleagues. He was treated at a local hospital, has been released, and is now with family. I encourage the American people at this point in time to pray for him, but also to pray for the deceased's family and her loved ones. Today alone in this country, there have been four different domestic terrorist attacks on federal officers by the ramming of vehicles. Three of them happened here in Minneapolis. We've seen over 100 of these vehicle rammings happen in just recent weeks, and this must stop.
ICE alone is facing a 1,300% increase in assaults against them and an 8,000% increase in death threats against
ਸੋ ਤੁਸੀਂ ਦੇਖ ਲਿਆ, Kristi Noem ਨੇ ਤਾਂ ਬਰੀ ਕਰਤੇ ਆਪਣੇ ICE ਦੇ ਏਜੰਟ ਆ ਜਿਹੜੇ ਕਿ ਇਹਨਾਂ ਨੇ ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਆ। ਸੋ ਇਸ ਤੇ ਬਾਅਦ ਹੀ ਨਾਲ ਦੇ ਇਹਨਾਂ ਦਾ ਗਵਰਨਰ ਦਾ ਬਿਆਨ ਆਇਆ, ਜਿਹੜਾ ਗਵਰਨਰ ਕਹਿ ਰਿਹਾ ਕਿ ਇਹ ਸਿਰਫ ਬੁਲਸ਼ਿਟ ਆ, ਇਹ ਹਰਕਤ ਬਹੁਤ ਹੀ ਜ਼ਿਆਦਾ ਖਤਰਨਾਕ ਕੀਤੀ ਆ। ਸਾਰਿਆਂ ਨੂੰ ਪਤਾ ਕਿ ਇਹ ਕੋਈ ਸੈਲਫ ਡਿਫੈਂਸ ਦੇ ਵਿੱਚ ਗੋਲੀ ਨਹੀਂ ਚੱਲੀ ਔਰ ਸਰੇਆਮ ਸਾਰਾ ਕੁਝ ਵੀਡੀਓ ਦੇ ਵਿੱਚ ਸਾਫ਼ ਜ਼ਾਹਿਰ ਹੋ ਰਿਹਾ। ਉਹ ਗਵਰਨਰ ਖੁਦ ਕਹਿ ਰਿਹਾ ਕਿ ਮੈਂ ਵੀਡੀਓ ਦੇਖੀ ਹੈ, ਕਿਤੇ ਵੀ ਇਹ ਨਹੀਂ ਲੱਗ ਰਿਹਾ ਕਿ ਉਹਨਾਂ ਦੇ ਉੱਪਰ ਹਮਲਾ ਕਰ ਰਹੀ ਹੈ ਔਰਤ ਜਾਂ ਗੱਡੀ ਥੱਲੇ ਕੁਚਲਣ ਲੱਗੀ ਆ। ਉਹ ਲਾਪਰਵਾਹੀ ਨਾਲ ਹੋਇਆ ਔਰ ਇਹ ਸਾਰੀ ਸਾਰੀ ਲਾਪਰਵਾਹੀ ICE ਦੇ ਏਜੰਟਾਂ ਦੀ ਆ। ਸੋ ਇਹ ਤੁਸੀਂ ਇਹਨਾਂ ਦਾ ਵੀ ਬਿਆਨ ਸੁਣ ਲਓ, ਕਿਸ ਤਰ੍ਹਾਂ ਕਹਿ ਰਿਹਾ ICE ਏਜੰਟਾਂ ਨੂੰ ਕਿ ਉਹਨਾਂ ਨਾਲ ਸਾਰੀ ਕਾਰਵਾਈ ਗਲਤ ਆ।
They are already trying to spin this as an action of self-defense. Having seen the video of myself, I want to tell everybody directly, that is bullshit. This was an agent recklessly using power that resulted in somebody dying, getting killed. To ICE, get the fuck out of Minneapolis. We do not want you here. Your stated reason for being in this city is to create some kind of safety, and you are doing exactly the opposite. People are being hurt. Families are being ripped apart. Long-term Minneapolis residents that have contributed so greatly to our city, to our culture, to our economy are being terrorized, and now somebody is dead. That's on you. And it's also on you to leave.
ਸੋ ਤੁਸੀਂ ਦੇਖ ਲਿਆ ਨਾ ਕੀ ਹੋ ਰਿਹਾ ਇਸ ਟਾਈਮ ਦੇ ਉੱਪਰ ਅਮਰੀਕਾ ਦੇ ਵਿੱਚ, ਇਹ ਸਾਰਾ ਕੁਝ ਕੀ ਹੋ ਰਿਹਾ। ਪਹਿਲਾਂ ਤੁਹਾਨੂੰ ਪਤਾ ਹੈ ਕਿ ਟਰੰਪ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਵੈਨਜ਼ੂਏਲਾ ਦੇ ਉੱਪਰ, ਉੱਥੋਂ ਦੇ ਮਦੂਰੋ ਸਾਹਿਬ ਨੂੰ ਲੈ ਕੇ ਆ ਗਏ ਚੁੱਕ ਕੇ, ਤੇ ਪਿੱਛੇ ਕੀ ਰਹਿ ਗਿਆ? ਹੋਰ ਗ੍ਰੀਨਲੈਂਡ ਨੂੰ ਸਰੇਆਮ ਧਮਕੀ ਦੇ ਦਿੱਤੀ ਆ ਔਰ ਦੇਖਿਆ ਜਾ ਰਿਹਾ ਹੈ ਕਿ ਸਿੱਧੀਓ ਸਿੱਧੀ ਯੂਰਪ ਵੱਲ ਨੂੰ ਤੋਪਾਂ ਖੜੀਆਂ ਕਰ ਦਿੱਤੀਆਂ ਅਮਰੀਕਾ ਨੇ, ਕਿਉਂਕਿ ਬਾਕੀ ਯੂਰਪ ਦੀਆਂ ਕੰਟਰੀਆਂ ਨੇ ਡੈਨਮਾਰਕ ਦਾ ਸਾਥ ਦੇਣ ਦਾ ਵਾਅਦਾ ਕੀਤਾ ਕਿ ਅਸੀਂ ਡੈਨਮਾਰਕ ਦੇ ਨਾਲ ਆ, ਤੇ ਉਸ ਦੇ ਵਿੱਚ ਨਾਟੋ ਇਹਨਾਂ ਦਾ ਜਿਹੜਾ ਗਰੁੱਪ ਆ ਉਹਦੇ ਨੂੰ ਵੀ ਖਤਰਾ ਹੈ ਕਿ ਹੁਣ ਉਹ ਵੀ ਟੁੱਟ ਸਕਦਾ, ਕਿਉਂਕਿ ਅਮਰੀਕਾ ਵੀ ਉਸ ਨਾਟੋ ਦੇਸ਼ਾਂ ਦਾ ਹਿੱਸਾ ਹੈ ਜਿਹਦੇ ਵਿੱਚ ਇਹ ਯੂਰਪੀਅਨ ਦੇਸ਼ ਆ, ਤੇ ਔਰ ਯੂਰਪੀਅਨ ਦੇਸ਼ਾਂ ਨੇ ਸਾਰਿਆਂ ਨੇ ਹੀ ਡੈਨਮਾਰਕ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਪਤਾ ਹੈ ਗ੍ਰੀਨਲੈਂਡ ਜਿਹੜਾ ਉਹ ਡੈਨਮਾਰਕ ਦੀ ਇੱਕ ਹਿੱਸਾ ਹੈ ਤੇ ਜਿਹਦੇ ਵਿੱਚ ਹੁਣ ਅਮਰੀਕਾ ਉਹਦੇ ਉੱਪਰ ਕਬਜ਼ਾ ਕਰਨ ਲੱਗਾ। ਔਰ ਉਸੇ ਤਰ੍ਹਾਂ ਅਮਰੀਕਾ ਦੇ ਰਾਸ਼ਟਰਪਤੀ ਨੇ ਹੁਣ ਇਹ ਟਾਰਗੇਟ ਦਿੱਤਾ ਹੋਇਆ ICE ਵਾਲਿਆਂ ਨੂੰ ਕਿ ਤੁਸੀਂ ਭਾਈ ਮਿਨੀਸੋਟਾ ਖਾਲੀ ਕਰਨਾ, ਇੱਥੇ ਜਿੰਨੇ ਵੀ ਹੈਗੇ ਆ ਨਾ ਸੋਮਾਲੀਅਨ ਪੀਪਲ ਖਾਸ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵੀ ਇਹਨੂੰ ਖਾਲੀ ਕਰੋ, ਇੱਥੋਂ ਕੱਢੋ। ਸੋ ਉਹਦੀ ਬਦੌਲਤ ICE ਦੇ ਏਜੰਟਾਂ ਨੂੰ ਇੰਨੀ ਕੁ ਖੁੱਲ੍ਹ ਛੁੱਟ ਦਿੱਤੀ ਹੋਈ ਆ ਕਿ ਤੁਸੀਂ ਦੇਖ ਸਕਦੇ ਆ ਆਏ ਦਿਨ ਇਸ ਤਰ੍ਹਾਂ ਦੀਆਂ ਵੀਡੀਓਜ਼, ਆਏ ਦਿਨ ਇਦਾਂ ਦੀਆਂ ਫੋਟੋਜ਼ ਵਾਇਰਲ ਹੁੰਦੀਆਂ ਸੋਸ਼ਲ ਮੀਡੀਆ ਤੇ, ਜਿੱਥੇ ਕਿ ICE ਦਾ ਕਹਿਰ ਹੁੰਦਾ ਹੁੰਦਾ ਤੇ ICE ਆਪਣੀਆਂ ਸਾਰੀਆਂ ਹੱਦਾਂ ਪਾਰ ਕਰ ਰਹੀ ਹੁੰਦੀ ਆ। ਜੀ ਹਾਂਜੀ, ਇਹ ਲਗਾਤਾਰ ਹੋ ਰਿਹਾ ਤੇ ਇਹਦਾ ਹੁਣ ਨਤੀਜਾ ਜਿਹੜਾ ਬਹੁਤ ਲੋਕਾਂ ਨੂੰ ਡਰ ਸੀ ਕਿ ICE ਇਹ ਚੀਜ਼ ਕਰ ਰਹੀ ਹੈ, ਪਰ ਕੋਈ ਮੰਨਦਾ ਨਹੀਂ ਸੀ ਹੁੰਦਾ ਕਿ ਨਹੀਂ, ਇਦਾਂ ਨਹੀਂ ਹੋ ਸਕਦਾ, ਪਰ ਅੱਜ ਲੋਕਾਂ ਦੀ ਕਹੀ ਗੱਲ ਸੱਚੀ ਹੋ ਗਈ। ICE ਦੇ ਜਿਹੜੇ ਏਜੰਟ ਆ, ਉਹ ਹੁਣ ਗੁੰਡਾਗਰਦੀ ਤੇ ਉਤਰ ਆਏ ਆ ਤੇ ਗੁੰਡਾ ਰਾਜ ਹੋ ਰਿਹਾ, ਆਪਣੀ ਮਨਮਰਜ਼ੀ ਕਰਦੇ ਪਏ ਆ, ਜਿਹਦੀ ਵਜ੍ਹਾ ਤੋਂ ਇੱਕ ਔਰਤ ਦੀ ਜਾਨ ਚਲੇ ਗਈ ਆ। ਜੀ ਹਾਂਜੀ, ICE ਦੇ ਏਜੰਟਾਂ ਨੇ ਇੱਕ ਔਰਤ ਦੀ ਜਾਨ ਲੈ ਲਈ ਹੈ ਤੇ ਹੁਣ ਉੱਥੇ ਮਾਹੌਲ ਇੰਨਾ ਕੁ ਜ਼ਿਆਦਾ ਤਣਾਅਪੂਰਨ ਹੋਇਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਲੋਕ ਸੜਕਾਂ ਤੇ ਉਤਰੇ ਹੋਏ ਆ ਕਿਉਂਕਿ ਇੱਕ ਇਨੋਸੈਂਟ ਔਰਤ ਦੀ ਜਾਨ ਲਿੱਤੀ ਗਈ ਆ ICE ਦੇ ਵੱਲੋਂ। ਬਹੁਤ ਹੀ ਮੰਦਭਾਗੀ ਖਬਰ ਆ ਤੇ ਇਹਦੇ ਵਿੱਚ ਬਹੁਤ ਲੋਕ ਇਹ ਕਹਿੰਦੇ ਸੀ ਕਿ ਇਦਾਂ ਨਹੀਂ ਹੁੰਦਾ ਜੀ, ਕੋਈ ਚੈਕਿੰਗ ਨਹੀਂ ਹੁੰਦੀ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਕੁਝ ਨਹੀਂ ਹੁੰਦਾ, ਸਾਰਾ ਕੁਝ ਫੇਕ ਨਿਊਜ਼ ਦੇ ਵਿੱਚ ਹੀ ਦਿਖਾਇਆ ਜਾ ਰਿਹਾ। ਹੁਣ ਇਹ ਜਿਹੜੀ ਮੌਤ ਹੋਈ ਆ, ਇਹਨੂੰ ਕੀ ਤੁਸੀਂ ਸਾਬਿਤ ਕਰੋਗੇ? ਕਿਸ ਤਰ੍ਹਾਂ ਹੋਈ ਹੈ, ਕਿਉਂ ਕੀਤੀ ਆ, ਕਿਉਂ ICE ਨੂੰ ਗੋਲੀ ਚਲਾਉਣੀ ਪੈ ਗਈ? ਕਿੰਨਾ ਉੱਪਰ ਪ੍ਰੈਸ਼ਰ ਹੋਏਗਾ ICE ਦੇ ਕਿ ਤੁਸੀਂ ਬੰਦੇ ਡਿਟੇਨ ਕਰਨੇ ਆ, ਤੁਸੀਂ ਬੰਦੇ ਚੱਕਣੇ ਚੱਕਣੇ ਆ, ਜੋ ICE ਨੂੰ ਇਸ ਹੱਦ ਤੱਕ ਗਿਰਨਾ ਪੈ ਸਕਦਾ। ਸੋ ਇਹ ਬਹੁਤ ਹੀ ਗੰਭੀਰ ਮੁੱਦਾ ਇਸ ਟਾਈਮ ਦੇ ਉੱਪਰ ਕਿ ਇਸੇ ਲਈ ਤਾਂ ਲੋਕ ਡਰੇ ਹੋਏ ਆ। ਜਿਹੜਾ ਕਾਈਜ਼ਰ ਫੈਮਿਲੀ ਫਾਊਂਡੇਸ਼ਨ ਅਤੇ ਦੀ ਨਿਊਯਾਰਕ ਟਾਈਮ ਨੇ ਇੱਕ ਸਾਂਝਾ ਸਰਵੇ ਕੀਤਾ ਸੀਗਾ, ਜਿਹਦੇ ਵਿੱਚ ਸਰਵੇ 'ਚ ਇਹ ਸ਼ੋਅ ਕੀਤਾ ਕਿ ਇੰਡੀਅਨ ਕਿੰਨੇ ਡਰੇ ਹੋਏ ਆ। ਸਾਰਾ ਕੁਝ ਹੋਣ ਦੇ ਬਾਵਜੂਦ ਵੀ ਲੋਕ ਜਾਂਦੇ ਨਹੀਂ, ਟਰੈਵਲ ਨਹੀਂ ਕਰਦੇ ਪਏ। ਉਹ ਇਹੀ ਗੱਲਾਂ ਕਰਕੇ ਡਰੇ ਹੋਏ ਆ ਕਿ ICE ਨੂੰ ਇੰਨੀ ਪਾਵਰ ਦਿੱਤੀ ਹੋਈ ਹੈ ਨਾ, ਉਹ ਕੁਝ ਵੀ ਕਰ ਸਕਦੀ ਆ। ਤੁਹਾਡੇ ਕੋਲ ਕਾਰਡ ਹੈ, ਨਹੀਂ ਹੈ, ਗ੍ਰੀਨ ਕਾਰਡ ਤੁਹਾਡੇ ਕੋਲ ਕੁਝ ਵੀ ਆ, ਉਹ ਤੁਹਾਨੂੰ ਚਾਹੇ ਤਾਂ ਡਿਟੇਨ ਕਰ ਸਕਦੀ ਹੈ, ਡਿਪੋਰਟ ਕਰ ਸਕਦੀ ਹੈ। ਸੋ ਇਸੇ ਕਰਕੇ ਲੋਕ ਡਰੇ ਹੋਏ ਆ, ਜਿਹੜੇ ਕਹਿੰਦੇ ਸੀ ਨਾ ਕੁਝ ਨਹੀਂ ਹੁੰਦਾ। ਸੋ ਇਹ ਨਤੀਜੇ ਆ ਹੁਣ। ਸੋ ਤੁਹਾਨੂੰ ਸਟੈਂਡ ਕਰਨਾ ਪੈਣਾ, ਨਹੀਂ ਤੁਹਾਡੇ ਨਾਲ ਬਹੁਤ ਬੁਰੀ ਹੋਣੀ ਆ। ਸੋ ਇੱਕ ਦੂਜੇ ਦਾ ਸਾਥ ਦਿਆ ਕਰੋ। ਬਾਕੀ ਮੈਂ ਤਾਂ ਇਹੀ ਅਰਦਾਸ ਕਰਦਾ ਕਿ ਰੱਬਾ ਸਾਰਿਆਂ ਲਈ ਚੜ੍ਹਦੀ ਕਲਾ ਵਾਲਾ ਹੋਵੇ 2026, ਇਦਾਂ ਦੀਆਂ ਮੰਦਭਾਗੀਆਂ ਖਬਰਾਂ ਨਾ ਆਉਣ, ਸਾਰੇ ਠੀਕ ਠਾਕ ਰਹਿਣ, ਆਪਾਂ ਤਾਂ ਇਹੀ ਅਰਦਾਸ ਕਰਦੇ ਆ। ਬਾਕੀ ਇਹਦੇ ਬਾਰੇ ਤੁਸੀਂ ਕੀ ਕਹਿਣਾ, ਤੁਹਾਡੀ ਕੀ ਰਾਏ ਆ, ਆਪਣੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।